ਸਭ ਤੋਂ ਪਹਿਲਾਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਰਿਆਂ ਨੇ, ਸਲੇਮਪੁਰੇ ਦੇ ਵਾਸੀਆਂ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਕੀਤੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਵਿੱਚ ਹਿੱਸਾ ਲਿਆ। ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਸ਼ਾ ਮੁਕਤੀ ਯਾਤਰਾ ਜਿਹੜੀ ਪੂਰੇ ਪੰਜਾਬ ਵਿੱਚ 16 ਤਰੀਕ ਤੋਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਵੇਂ ਸ਼ਹਿਰ ਤੋਂ ਸ਼ੁਰੂ ਕੀਤੀ ਸੀਗੀ, ਉਹ ਪੂਰੇ ਪੰਜਾਬ ਦੇ ਪਿੰਡ ਪਿੰਡ ਦੇ ਵਿੱਚ ਜਾਰੀ ਹੈ। ਔਰ ਅਸੀਂ ਜਿਹੜਾ 1 ਮਾਰਚ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀਗਾ, ਕਿਉਂਕਿ ਜਦੋਂ ਅਸੀਂ ਪਿੰਡਾਂ ਦੇ ਵਿੱਚ 2021 ਦੇ ਵਿੱਚ ਆਉਂਦੇ ਸੀਗੇ, ਜਿਹੜੀਆਂ ਜਿਹੜੀਆਂ ਚੀਜ਼ਾਂ, ਜਿਹੜੀਆਂ ਜਿਹੜੀਆਂ ਗਰੰਟੀਆਂ ਅਸੀਂ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਦਿੱਤੀਆਂ ਸੀਗੀਆਂ, ਅਸੀਂ ਕਹਿ ਕੇ ਗਏ ਸੀ ਤੁਹਾਨੂੰ ਕਿ ਅਸੀਂ ਆਏ ਤਾਂ ਬਿਜਲੀ ਫ੍ਰੀ ਦਿਆਂਗੇ, ਖੇਤੀ ਲਈ ਵੀ, ਘਰਾਂ ਲਈ ਵੀ। ਇਸ ਵੇਲੇ ਸਾਰੇ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਅਸੀਂ ਕਹਿ ਕੇ ਗਏ ਸੀਗੇ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ। ਇਸ ਵੇਲੇ ਪੰਜਾਬ ਦੇ ਵਿੱਚ 900 ਦੇ ਕਰੀਬ ਮੁਹੱਲਾ ਕਲੀਨਿਕ ਬਣਾਏ ਆ। ਅਸੀਂ ਕਿਹਾ ਸੀਗਾ ਕਿ ਚੰਗੀ ਸਿੱਖਿਆ ਦੇਣ ਲਈ ਅਸੀਂ ਵਧੀਆ ਸਕੂਲ ਤੇ ਸਕੂਲਾਂ ਦਾ ਵਧੀਆ ਢਾਂਚਾ ਬਣਾਵਾਂਗੇ। ਸੋ ਅਸੀਂ 120 ਦੇ ਕਰੀਬ ਸਕੂਲ ਆਫ ਐਮੀਨੈਂਸ ਬਣਾਏ ਔਰ ਪੰਜਾਬ ਦੇ ਹਜ਼ਾਰਾਂ ਸਕੂਲਾਂ ਦੇ ਵਿੱਚ ਅਸੀਂ ਜਿਹੜਾ ਸਕੂਲਾਂ ਦਾ ਬੁਨਿਆਦੀ ਢਾਂਚਾ ਮਜ਼ਬੂਤ ਕਰਨ ਵਾਸਤੇ ਸਕੂਲਾਂ 'ਚ ਨਵੇਂ ਕਮਰੇ, ਸਕੂਲਾਂ ਦੇ ਵਿੱਚ ਕੰਪਿਊਟਰ, ਸਕੂਲਾਂ ਦੇ ਵਿੱਚ ਜਿਹੜੀਆਂ ਚਾਰ ਦੀਵਾਰੀਆਂ, ਬਾਥਰੂਮ, ਲਾਇਬ੍ਰੇਰੀਆਂ, ਲੈਬਾਂ, ਇਹ ਸਭ ਜਿਹੜੀਆਂ ਬਣਾ ਕੇ ਦੇ ਰਹੇ, ਕਿਉਂਕਿ ਅਸੀਂ ਚਾਹੁੰਦੇ ਹਾਂ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਉਹਨਾਂ ਦੇ ਬੱਚੇ ਜਿਹੜੇ ਇਹ ਸਸਤੀ ਵਿੱਦਿਆ ਲੈਣ, ਵਧੀਆ ਵਿੱਦਿਆ ਲੈਣ, ਉਹ ਮਹਿੰਗੀ ਵਿੱਦਿਆ ਲੈਣ ਦੇ ਯੋਗ ਨਹੀਂਗੇ ਜਿਹੜੇ ਪ੍ਰਾਈਵੇਟ ਸਕੂਲ ਪੰਜਾਬ ਦੇ ਵਿੱਚ ਲੋਕਾਂ ਦੀ ਲੁੱਟ ਜਿਹੜੀ ਕਰਦੇ ਆ। ਸੋ ਅਸੀਂ ਜੋ ਕਿਹਾ ਸੀਗਾ ਉਹ ਹੁਣ ਤੱਕ ਕੀਤਾ। ਇੱਕ ਇਹ ਮੁੱਦਾ ਸੀਗਾ ਨਸ਼ਿਆਂ ਦਾ, ਜਿਹਦੇ ਖਿਲਾਫ ਅਸੀਂ ਪਿਛਲੇ 2.5-3 ਸਾਲਾਂ ਤੋਂ ਬਹੁਤ ਕੰਮ ਕੀਤਾ, ਬਹੁਤ ਲਗਨ ਦੇ ਨਾਲ ਸਾਡੀ ਪੁਲਿਸ ਨੇ ਕੰਮ ਕੀਤਾ, ਪਰ ਅਸੀਂ ਅਖੀਰ ਇਸ ਸਿੱਟੇ ਤੇ ਪਹੁੰਚੇ ਕਿ ਇਹ ਜਿਹੜਾ ਨਸ਼ਿਆਂ ਵਾਲਾ ਯੁੱਧ ਹੈ, ਇਹਨੂੰ ਇੱਕ ਯੁੱਧ ਦੇ ਤੌਰ ਤੇ ਲੜਨਾ ਚਾਹੀਦਾ, ਇਹ ਇੱਕ ਉੱਦਾਂ ਨਹੀਂ ਛੱਡਣਾ ਚਾਹੀਦਾ। ਇਹਨੂੰ ਯੁੱਧ ਮੰਨ ਕੇ ਪੰਜਾਬ ਦੇ ਲੋਕ ਜਿਹੜੇ ਆ ਉਹ ਜਿੰਨਾ ਚਿਰ ਨਹੀਂ ਲੜਨਗੇ ਓਨਾ ਚਿਰ ਤੱਕ ਇਹ ਖਤਮ ਨਹੀਂ ਹੋਊਗਾ। ਆ ਤੁਸੀਂ ਦੇਖਿਆ ਹੁਣੇ ਹੀ ਪਾਕਿਸਤਾਨ ਦੇ ਨਾਲ ਯੁੱਧ ਸੀਗਾ, ਭਾਖੜਾ ਡੈਮ ਦੇ ਉੱਤੇ ਪਾਣੀਆਂ ਦਾ ਯੁੱਧ ਚੱਲ ਰਿਹਾ, ਉੱਥੇ ਵੀ ਧਰਨੇ ਦੇ ਕੇ ਆਏ ਹਾਂ ਕਿ ਅਸੀਂ ਪਾਣੀ ਪੰਜਾਬ ਦਾ ਬਚਾਉਣਾ ਹੈ, ਪਾਣੀ ਇੱਥੇ ਇਹਨਾਂ ਨਹਿਰਾਂ 'ਚ, ਇਹਨਾਂ ਸੂਇਆਂ ਦੇ ਵਿੱਚ ਅਸੀਂ ਪਹੁੰਚਾਉਣਾ ਹੈ, ਉਹਦੇ ਲਈ ਲੜਾਈ ਲੜੀ ਜਾ ਰਹੀ ਹੈ। ਇਹ ਲੜਾਈ ਜਿਹੜੀ ਅਸੀਂ ਪੰਜਾਬ ਦੇ ਲੋਕਾਂ ਨੂੰ ਕਿਹਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਸੋ ਇਹ ਯੁੱਧ ਜਿਹੜਾ ਚਲਾਇਆ 1 ਮਾਰਚ ਤੋਂ, ਜਿਹੜਾ ਅਸੀਂ ਹਜ਼ਾਰਾਂ ਸਮਗਲਰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ। ਔਰ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਕਿ ਸਮਗਲਰਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ, ਉਹਨਾਂ ਦੇ ਘਰ ਢਾਏ ਜਾ ਰਹੇ। ਔਰ ਹੁਣ ਅਸੀਂ ਲਗਭਗ ਆਖਰੀ ਦੌਰ ਦੇ ਵਿੱਚ ਹੈ ਤੇ ਅਸੀਂ ਸਮਝਦੇ ਹਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ, ਪਿੰਡਾਂ ਦੇ ਲੋਕਾਂ ਨੂੰ ਨਾਲ ਲੈ ਕੇ, ਜਿਹੜੀ ਥੋੜੀ ਬਹੁਤੀ ਵੀ ਸਮੱਸਿਆ ਸਾਡੇ ਪਿੰਡਾਂ ਦੇ ਵਿੱਚ, ਜਿਹੜਾ ਕੋਈ ਪਿੰਡਾਂ ਦੇ ਵਿੱਚ ਨਸ਼ਾ ਵੇਚਦਾ, ਛੋਟਾ ਪੱਧਰ ਤੇ ਵੇਚਦਾ, ਜਿਹੜਾ ਕਈ ਵਾਰ ਪਤਾ ਨਹੀਂ ਲੱਗਦਾ, ਉਹ ਸਾਨੂੰ ਪਿੰਡਾਂ ਵਾਲੇ ਹੀ ਦੱਸ ਸਕਦੇ ਆ। ਸੋ ਮੈਂ ਤੁਹਾਨੂੰ ਕਹਿਣਾ ਹੈ ਕਿ ਤੁਸੀਂ ਆਪਣੇ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ। ਤੁਸੀਂ ਜਿਹੜਾ ਵੀ ਬੰਦਾ ਤੁਹਾਡੇ ਪਿੰਡ ਦਾ ਨਸ਼ਾ ਵੇਚਦਾ, ਆਪਣੇ SHO ਨੂੰ ਦੱਸਣਾ ਹੈ, ਆਪਣੇ DSP ਨੂੰ ਦੱਸਣਾ, SDM ਨੂੰ ਦੱਸਣਾ ਹੈ। ਜੇ ਨਹੀਂ ਤੁਹਾਡੀ ਕੋਈ ਸੁਣਦਾ, ਤੁਸੀਂ ਮੈਨੂੰ ਦੱਸਣਾ। ਨਾਲੇ ਚ ਦਫ਼ਤਰ ਆ, ਨਾਲ ਜਗਦੇਵ ਕਲਾਂ ਮੇਰਾ ਘਰ ਹੈ। ਅਸੀਂ ਰੋਜ਼ ਹੀ ਐਵਰੀ ਡੇ ਮੈਨੂੰ ਲੋਕ ਦੱਸ ਕੇ ਆਉਂਦੇ ਆ ਦਿੰਦੇ ਆ ਕਿ ਇਸ ਪਿੰਡ ਦੇ ਵਿੱਚ ਆਹ ਬੰਦਾ ਖਿਲਾਫ ਕਰ ਰਿਹਾ। ਸੋ ਮੈਂ ਤੁਹਾਨੂੰ ਕਹਿਣਾ ਹੈ ਕਿ ਨਸ਼ਾ ਵੇਚਣ ਵਾਲਾ ਬੰਦਾ ਤੁਹਾਡਾ ਪੁੱਤ ਭਤੀਜਾ ਨਹੀਂ ਹੋ ਸਕਦਾ, ਤੁਹਾਡਾ ਚਾਚੇ ਤਾਏ ਦਾ ਪੁੱਤ ਨਹੀਂ ਹੋ ਸਕਦਾ, ਤੁਹਾਡਾ ਰਿਸ਼ਤੇਦਾਰ ਨਹੀਂ ਹੋ ਸਕਦਾ, ਉਹ ਤੁਹਾਡਾ ਦੁਸ਼ਮਣ ਹੈ। ਇਸ ਕਰਕੇ ਕਈ ਵਾਰ ਆਪਾਂ ਆਪਣਿਆਂ ਕਰਕੇ ਚੁੱਪ ਹੋ ਜਾਂਦੇ ਆ, ਆਪਾਂ ਆਪਣਿਆਂ ਕਰਕੇ ਚੁੱਪ ਨਹੀਂ ਹੋਣਾ। ਜੇ ਆਪਾਂ ਆਪਣਿਆਂ ਕਰਕੇ ਚੁੱਪ ਹੋ ਗਏ, ਇਹ ਨਸ਼ਾ ਵੇਚਣ ਵਾਲੇ ਸਾਡੇ ਬੱਚਿਆਂ ਨੂੰ ਨਿਗਲ ਜਾਣਗੇ, ਸਾਡੇ ਨੌਜਵਾਨਾਂ ਨੂੰ ਨਿਗਲ ਜਾਣਗੇ। ਮੁੰਡੇ ਹੁਣੇ ਹੀ ਕ੍ਰਿਕਟ ਖੇਡਣ ਆਏ ਆ, ਇਹਨਾਂ ਨੂੰ ਨਸ਼ਿਆਂ ਤੇ ਲਾ ਦੇਣਗੇ। ਸੋ ਮੈਂ ਸਮਝਦਾ ਕਿ ਤੁਹਾਡਾ ਪਿੰਡ ਜਿਹੜਾ ਸਰਪੰਚ ਸਾਹਿਬ ਬੈਠੇ ਆ, ਤੁਹਾਡਾ ਪਿੰਡ ਸਰਦਾਰ ਦੇਸਾ ਸਿੰਘ ਜਿਹੜੇ ਕਾਰਗਲ ਦੇ ਮਹਾਨ ਸ਼ਹੀਦ ਹੈ, ਉਹਨਾਂ ਦਾ ਪਿੰਡ ਹੈ। ਬਹੁਤ ਵੱਡੀ ਤੁਹਾਡੇ ਪਿੰਡ ਦੀ ਇੱਕ ਕੁਰਬਾਨੀ ਹੈ, ਦੇਸ਼ ਦੇ ਲਈ ਕੁਰਬਾਨੀ ਹੈ। ਅੱਜ ਮੈਂ ਬਾਰਡਰ ਦੇ ਉੱਤੇ ਜਾ ਕੇ BSF ਦੇ ਜਵਾਨਾਂ ਨੂੰ ਮਿਲ ਕੇ ਆਇਆ, ਜਿਹੜੇ ਇਸ ਲੜਾਈ ਦੇ ਵਿੱਚ ਅੱਗੇ ਜਿਹੜਾ ਬੰਦੂਕ ਲੈ ਕੇ ਖੜੇ ਸੀ, ਸਾਡੀਆਂ ਧੀਆਂ ਉੱਥੇ ਖੜੀਆਂ ਸੀਗੀਆਂ। ਸੋ ਜਿਹੜਾ ਦੇਸ਼ ਦੇ ਵਾਸਤੇ ਸ਼ਹੀਦ ਹੁੰਦਾ ਹੈ, ਉਹ ਸਭ ਤੋਂ ਵੱਡਾ ਹੁੰਦਾ ਹੈ। ਸੋ ਮੈਂ ਕਿਉਂਕਿ ਕਰਿਆਲ ਸਾਹਿਬ ਨੇ ਮੈਨੂੰ ਦੱਸਿਆ, ਮੈਨੂੰ ਪਤਾ ਨਹੀਂ ਸੀਗਾ, ਮੈਂ ਕਿਉਂਕਿ ਪਹਿਲਾਂ ਮੈਨੂੰ ਮਿਲੇ ਨਹੀਂ ਪੰਚਾਇਤ, ਤੁਸੀਂ ਅੱਜ ਹੀ ਦੱਸਿਆ। ਇੱਕ ਤਾਂ ਮੈਂ ਤੁਹਾਡੀ ਗੱਲ ਸੁਣ ਕੇ ਹੀ ਪੰਚਾਇਤ ਨੇ ਤਾਂ ਅਜੇ ਵੀ ਮਤਲਬ ਕਿਉਂਕਿ ਟਾਈਮ ਨਹੀਂ ਲੱਗਾ, ਮਿਲੇ ਨਹੀਂ। ਮੈਂ BDO ਸਾਹਿਬ ਨੂੰ, ਸਰਦਾਰ ਪ੍ਰਗਟ ਸਿੰਘ ਜੀ ਨੂੰ, ਮੈਂ ਉਹਨਾਂ ਨੂੰ ਕਹੂੰਗਾ ਕਿ ਸਰ ਤੁਸੀਂ ਕੱਲ ਤੋਂ ਇੱਥੇ ਆ ਕੇ ਸਰਪੰਚ ਸਾਹਿਬ ਨਾਲ ਮੀਟਿੰਗ ਕਰਕੇ ਜੇ ਉਹ ਇਹ ਜਗ੍ਹਾ ਦਿੰਦੇ, ਜੇ ਪਿੰਡ ਦੇ ਵਿੱਚ ਹੋਰ ਕੋਈ ਜਗ੍ਹਾ ਹੈਗੀ ਹੈ, ਉਹ ਸਟੇਡੀਅਮ ਜਿਹੜਾ ਸਰਦਾਰ ਦੇਸਾ ਸਿੰਘ ਦੇ ਨਾਂ ਦੇ ਉੱਤੇ ਆਪਾਂ ਇਸ ਪਿੰਡ ਦੇ ਸਟੇਡੀਅਮ ਬਣਾਵਾਂਗੇ। ਇਹ ਬਣ ਵਧੀਆ ਆਪਣੇ ਬੱਚਿਆਂ ਵਾਸਤੇ ਟੌਪ ਦਾ ਸਟੇਡੀਅਮ ਜਿਹੜਾ ਸਰ ਕੱਲ੍ਹ ਤੋਂ ਮਿੰਤੀ ਕਰਕੇ ਸ਼ੁਰੂ ਕਰ ਦਿਓ। ਮਨਰੇਗਾ ਦੇ ਵਿੱਚ ਆਪਾਂ ਟੌਪ ਦਾ ਸਟੇਡੀਅਮ ਇਹਨਾਂ ਨੂੰ ਆਪਾਂ ਬਣਾ ਕੇ ਦੇਣਾ। ਹਾਲੇ ਕੜਿਆਲ ਸਾਹਿਬ ਕਹਿ ਰਹੇ ਕਿ ਸਰਪੰਚ ਸਾਹਿਬ ਨੇ ਕਿਹਾ ਕਿ ਸਾਨੂੰ ਗਲੀਆਂ ਨਾਲੀਆਂ ਦੀ ਲੋੜ ਨਹੀਂ, ਪਰ ਫਿਰ ਵੀ ਜੇ ਉਹਨਾਂ ਨੂੰ ਗਲੀਆਂ ਨਾਲੀਆਂ ਕਿਸੇ ਵੀ ਚੀਜ਼ ਦੀ ਲੋੜ ਹੈ, ਉਹ ਬੀਡੀਓ ਸਾਹਿਬ ਨਾਲ ਬੈਠ ਕੇ ਉਹਨਾਂ ਨੂੰ ਦੱਸ ਦੇਣ, ਅਸੀਂ ਹਰ ਚੀਜ਼ ਜਿਹੜੀ ਹੈ ਉਹ ਕਰਾਂਗੇ ਔਰ ਤੁਹਾਡਾ ਸਟੇਡੀਅਮ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਬਣਾਵਾਂਗੇ। ਔਰ ਮੈਨੂੰ ਬੜੇ ਵਧੀਆ ਲੱਗੇ ਆਪਣੇ ਬੱਚੇ ਕ੍ਰਿਕਟ ਖੇਡਦੇ। ਇਹ ਵੀ ਨਹੀਂ ਮੈਨੂੰ ਪਤਾ ਕਿ ਇਹਨਾਂ ਦੀ ਕਲੱਬ ਜਿਹੜੀ ਆ ਰਜਿਸਟਰਡ ਆ ਕਿ ਨਹੀਂ ਰਜਿਸਟਰਡ। ਇਹਨਾਂ ਦਾ ਟੂਰਨਾਮੈਂਟ ਚੱਲ ਰਿਹਾ। ਅਸੀਂ ਤੇ ਨਸ਼ਿਆਂ ਦੇ ਵਿੱਚ ਇਸ ਯੋਧੇ ਦੇ ਵਿੱਚ ਲੱਗੇ ਹਾਂ, ਕੱਲ੍ਹ ਸ਼ਾਇਦ ਨਾ ਆਇਆ ਜਾਵੇ। ਸੋ ਮੈਂ ਇਸ ਕਲੱਬ ਨੂੰ ਸਰਦਾਰ ਦੇਸਾ ਸਿੰਘ ਦੀ ਯਾਦ ਦੇ ਵਿੱਚ ਜਿਹੜੀ ਟੂਰਨਾਮੈਂਟ ਕਰਾਉਂਦੀ ਹੈ, ਆਪਣੇ ਇਖਤਿਆਰੀ ਫੰਡ ਦੇ ਵਿੱਚੋਂ 5 ਲੱਖ ਰੁਪਈਆ ਜਿਹੜਾ ਉਹ ਵੀ ਇਹਨਾਂ ਨੂੰ ਦਾਂਗੇ। ਹੋਰ ਵੀ ਸਰਪੰਚ ਸਾਹਿਬ ਜੋ ਵੀ ਕਹਿਣਗੇ ਉਹ ਆਪਾਂ ਇਸ ਪਿੰਡ ਲਈ ਕਰਾਂਗੇ। ਬਸ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਹੈ ਕਿ ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਸੁਪਨਾ ਲਿਆ ਕੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਤੁਸੀਂ ਸਲੇਮਪੁਰੇ ਦੇ ਲੋਕ ਇਹਦੇ ਵਿੱਚ ਹਿੱਸਾ ਲਓਗੇ। ਛੋਟਾ ਜਿਹਾ ਪਿੰਡ ਹੈ, ਤੁਸੀਂ ਤਾਂ ਵੀ ਏਡੀ ਵੱਡੀ ਗਿਣਤੀ ਦੇ ਵਿੱਚ ਆਏ ਹੋ, ਤੁਹਾਡਾ ਬਹੁਤ ਧੰਨਵਾਦ। ਖਿਆਲ ਰੱਖਿਓ, ਤੁਹਾਡੇ ਕਿੰਨੇ ਸੋਹਣੇ ਬੱਚੇ ਖੇਡਣ ਦੇ ਆ, ਇਹਨਾਂ ਨੂੰ ਕੋਈ ਨਸ਼ੇ ਦਾ ਸੌਦਾਗਰ ਆ ਕੇ ਨਸ਼ੇ ਤੇ ਨਾ ਲਾ ਦੇ, ਇਹ ਤੁਹਾਡੀ ਡਿਊਟੀ ਹੈ। ਤੁਸੀਂ ਪਹਿਰੇਦਾਰ ਬਣਨਾ, ਦੱਸਣਾ ਸਾਨੂੰ ਆ, ਕਾਰਵਾਈ ਅਸੀਂ ਕਰਾਂਗੇ। ਇਹ ਮੈਂ ਤੁਹਾਨੂੰ ਬੇਨਤੀ ਜਿਹੜੀ ਉਹ ਕਰਨ ਆਇਆ ਸੀਗਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਕੀਮਤੀ ਟਾਈਮ ਕੱਢਿਆ। ਪਰ ਤੁਹਾਡੇ ਟਾਈਮ ਕੱਢਣ ਦਾ ਮੈਨੂੰ ਪਤਾ ਲੱਗ ਗਿਆ ਕਿ ਪਿੰਡ ਦੇ ਵਿੱਚ ਨੌਜਵਾਨ ਜਿਹੜੇ ਆ ਖੇਡਾਂ ਦੇ ਵਿੱਚ ਕਿੰਨਾ ਉਤਸ਼ਾਹ ਜਿਹੜਾ ਰੱਖਦੇ ਆ। ਇਸੇ ਕਰਕੇ ਮੈਂ ਕਿਹਾ ਕਿ ਇੱਥੇ ਸਟੇਡੀਅਮ ਜਿਹੜਾ ਉਹ ਆਪਾਂ ਬਣਾਵਾਂਗੇ, ਇਹਨਾਂ ਲਈ ਗਰਾਊਂਡ ਵਧੀਆ ਬਣਾ ਕੇ ਦਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਜਿਹੜਾ ਅਸਲੀ ਕੰਮ ਹੈ, ਸਹੁੰ ਜਿਹੜੀ ਹੈ ਨਸ਼ਿਆਂ ਲਈ ਅਸੀਂ ਸਾਰੇ ਪਿੰਡਾਂ ਦੇ ਵਿੱਚ ਚੁਕਾ ਰਹੇ ਹਾਂ। ਤੁਹਾਨੂੰ ਬੇਨਤੀ ਹੈ ਕਿ ਤੁਸੀਂ ਆਪਣੀ ਜਗ੍ਹਾ ਤੇ ਖੜੇ ਹੋਣਾ, ਮੇਰੇ ਪਿੱਛੇ ਪਿੱਛੇ ਤੁਸੀਂ ਸਾਰਿਆਂ ਨੇ ਬੋਲਣਾ। ਸਰ ਆ ਜਾਓ, ਆ ਜਾਓ, ਆ ਜਾਓ ਸਰਪੰਚ ਸਾਹਿਬ ਆ ਜਾਓ। ਸਾਰੇ ਪਿੱਛੇ ਪਿੱਛੇ ਬੋਲਣਾ। ਬੱਚੇ ਕਿੱਥੇ ਆ? ਬੱਚੇ ਤੁਸੀਂ ਵੀ ਆ ਜਾਓ, ਲਾਗੇ ਆ ਜਾਓ, ਆ ਜਾਓ ਲਾਗੇ। ਆਪੇ ਸਾਰਿਆਂ ਨੇ ਓਥ ਲੈਣੀ ਹੈ, ਸਾਰਿਆਂ ਨੇ ਸਹੁੰ ਚੁੱਕਣੀ ਹੈ। ਸੋ ਮੈਂ ਪਹਿਲਾਂ ਅੱਗੇ ਅੱਗੇ ਬੋਲੂੰਗਾ, ਤੁਸੀਂ ਸਾਰਿਆਂ ਨੇ ਮੇਰੇ ਪਿੱਛੇ ਪਿੱਛੇ ਬੋਲਣਾ। ਅਸੀਂ ਪਿੰਡ ਸਲੇਮਪੁਰਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਆਪਣੇ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਵੀ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜੋ ਮੰਗੋਗੇ ਤੁਹਾਡੇ ਪਿੰਡ ਨੂੰ ਦੇ ਦਾਂਗੇ। ਬਸ ਮੈਂ ਤੁਹਾਡੇ ਕੋਲ ਇੰਨਾ ਕੁ ਮੰਗਣਾ ਹੈ ਕਿ ਆਪਣੇ ਪਿੰਡ ਦੇ ਵਿੱਚ ਨਸ਼ਾ ਤੁਸੀਂ ਜਿਹੜਾ ਉਹ ਬੰਦ ਕਰਨਾ। ਤੁਹਾਡੀ ਪੰਚਾਇਤ ਜੋ ਪਿੰਡ ਵਾਸਤੇ ਮੰਗੂਗੀ ਸਰ, ਉਹ ਹਰ ਚੀਜ਼ ਦਿਆਂਗੇ। ਜਦੋਂ ਮਰਜ਼ੀ ਮੇਰੇ ਕੋਲ ਬੀਡੀਓ ਸਾਹਿਬ ਨੂੰ ਦੱਸਣ, ਐਸਡੀਐਮ ਸਾਹਿਬ ਨੂੰ ਦੱਸਣ। ਬਸ ਤੁਸੀਂ ਇਹ ਮਦਦ ਕਰਨੀ ਆ ਕਿ ਨਸ਼ੇ ਵਾਲਾ ਕੋਈ ਆਪਣੇ ਪਿੰਡ 'ਚ ਨਹੀਂ ਵੜਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।